ਕੀ ਮਾਲਵਿੰਦਰ ਮਾਲੀ ਨੇ ਕਿਸੇ ਤਰ੍ਹਾਂ ਦਾ ਕਤਲ ਕਰਤਾ? ਇਸ ਤਰ੍ਹਾਂ ਦੇ ਨਾਲ ਰੇਡ ਕਰਨੀ ਕਿ ਜਿਸ ਤਰ੍ਹਾਂ ਦੇ ਨਾਲ ਕੋਈ ਬਹੁਤ ਵੱਡਾ ਖੁੰਖਾਰ ਗੈਂਗਸਟਰ ਹੋਵੇ, ਬਹੁਤ ਵੱਡਾ ਜਿਹੜਾ ਹੈਗਾ ਅਪਰਾਧ ਕੀਤਾ ਹੋਵੇ, ਇਸ ਤਰ੍ਹਾਂ ਦੇ ਨਾਲ ਜਾ ਕੇ ਉਹਨਾਂ ਨੂੰ ਦਬੋਚਿਆ ਜਾਂਦਾ ਹੈ ਸ਼ਾਮ ਦੇ 8:30 ਵਜੇ। ਕੀ ਇੱਥੇ ਮੰਨ ਕੇ ਚੱਲੀਏ ਕਿ ਆਜ਼ਾਦ ਬੋਲਣ ਵਾਲਿਆਂ ਦੀ ਸੰਘੀ ਸਰਕਾਰ ਕੁੱਟ ਰਹੀ ਹੈ? ਜਿਸ ਤਰ੍ਹਾਂ ਦੇ ਨਾਲ ਆਮ ਲੋਕਾਂ ਦੀ ਸੰਘੀ ਕੁੱਟੀ ਜਾ ਰਹੀ ਹੈ, ਜਿਸ ਤਰ੍ਹਾਂ ਦੇ ਨਾਲ ਪੱਤਰਕਾਰ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਇਹ ਲੋਕਤੰਤਰ ਦੀ ਹੱਤਿਆ ਨਹੀਂ? ਇਹ ਲੋਕਤੰਤਰ ਦੀ ਹੱਤਿਆ ਨਹੀਂ ਤਾਂ ਫਿਰ ਇਹ ਹੋਰ ਕੀ ਆ? ਜੇਕਰ ਇੱਕੋ ਜਿਹਾ ਕਾਨੂੰਨ ਹੁੰਦਾ ਤਾਂ ਜਿਹੜੇ ਗੈਂਗਸਟਰ ਜੇਲ੍ਹਾਂ ਦੇ ਵਿੱਚੋਂ ਬੈਠੇ interview ਦਿੰਦੇ ਆ, ਤੁਹਾਡੇ ਤੋਂ ਉਹਨਾਂ 'ਤੇ ਤਾਂ ਕਾਰਵਾਈ ਹੋਈ ਨਹੀਂ। ਇੱਥੇ ਬੈਠੇ ਮਾਲਵਿੰਦਰ ਸਿੰਘ ਮਾਲੀ ਵਰਗੇ ਜਿਹੜੇ ਪੱਤਰਕਾਰ ਨੇ, ਜਿਹੜੇ ਸੱਚ ਦੀ ਗੱਲ ਕਰਦੇ ਨੇ, ਹੱਕ ਦੇ ਵਿੱਚ ਖੜਦੇ ਨੇ, ਉਹਨੂੰ ਝਟਪਟ ਤੁਸੀਂ ਆ ਕੇ ਚੱਕ ਲੈਂਦੇ ਹੋ। ਜਿੱਡੀ ਮੁਸਤੈਦੀ ਤੁਸੀਂ ਮਾਲਵਿੰਦਰ ਮਾਲੀ ਦੀ ਗ੍ਰਿਫਤਾਰੀ ਤੇ ਦਿਖਾ ਰਹੇ ਹੋ ਨਾ, ਜੇ ਐਡੀ ਮੁਸਤੈਦੀ ਗੈਂਗਸਟਰਾਂ ਨੂੰ ਫੜਨ ਤੇ ਦਿਖਾਈ ਹੁੰਦੀ ਆ, ਅੱਜ ਪੰਜਾਬ ਦੇ ਵਿੱਚ ਕ੍ਰਾਈਮ ਬੰਦ ਹੁੰਦਾ। ਜੇ ਐਡੀ ਮੁਸਤੈਦੀ ਤੁਸੀਂ ਚਿੱਟਾ ਬੰਦ ਕਰਨ ਤੇ ਦਿਖਾਈ ਹੁੰਦੀ ਨਾ, ਤਾਂ ਅੱਜ ਮਾਵਾਂ ਦੇ ਪੁੱਤ ਨਾ ਮਰ ਰਹੇ ਹੁੰਦੇ। ਮਾਲਵਿੰਦਰ ਮਾਲੀ ਦੀ ਅੰਮ੍ਰਿਤ ਗ੍ਰਿਫਤਾਰੀ ਹੁੰਦੀ ਆ, ਸੀਨੀਅਰ ਪੱਤਰਕਾਰ, ਸਭ ਤੋਂ ਪਹਿਲਾਂ ਤਾਂ ਬੜੀ ਨਿੰਦਣਯੋਗ ਗੱਲ ਹੈ। ਕੱਲ ਰਾਤ ਦੀ ਗੱਲ ਜੇ ਮੈਂ ਕਰਾਂ ਤਾਂ 8:30 ਦੇ ਤਕਰੀਬਨ ਜਿਹੜੀ ਖਬਰ ਸਾਹਮਣੇ ਆਉਂਦੀ ਆ, 8:30 ਵਜੇ ਉਹ ਆਪਣੇ ਭਰਾ ਦੇ ਘਰ ਪਟਿਆਲਾ ਵਿਖੇ ਹੁੰਦੇ ਨੇ। ਉੱਥੇ ਜਿਹੜੀ ਹੈਗੀ ਆ ਪੁਲਿਸ ਆਉਂਦੀ ਆ, CIA staff ਵੱਲੋਂ ਉੱਥੇ ਜਿਹੜੀ ਹੈਗਾ ਰੇਡ ਕੀਤੀ ਜਾਂਦੀ ਆ। ਰੇਡ ਕਰਕੇ ਉਹਨਾਂ ਨੂੰ ਜਿਹੜਾ ਹੈ ਉਹ ਚੁੱਕਿਆ ਜਾਂਦਾ ਆ। ਉੱਥੇ ਦੀ ਜਿਹੜੀ ਵਾਰਤਾਲਾਪ ਆ, ਉਸ ਵਾਰਤਾਲਾਪ ਦੀ ਵੀਡੀਓ ਜਿਹੜੀ ਆ ਉਹ ਸਾਹਮਣੇ ਆਈ ਆ। ਉਸ ਵਾਰਤਾਲਾਪ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇੱਕ ਐਟੀਟਿਊਡ ਪੁਲਿਸ ਦਾ ਦੇਖਣ ਵਾਲਾ ਆ, ਠੀਕ ਹੈ। ਉੱਥੇ ਪੁੱਛਿਆ ਜਾਂਦਾ ਆ, ਮਾਲਵਿੰਦਰ ਸਿੰਘ ਮਾਲੀ ਹੋਰਾਂ ਦੇ ਵੱਲੋਂ ਪੁੱਛਿਆ ਜਾਂਦਾ ਕਿ ਮੈਨੂੰ ਕਿਸ ਤਹਿਤ ਤੁਸੀਂ ਗ੍ਰਿਫਤਾਰ ਕਰ ਰਹੇ ਹੋ? ਉਹ ਪਹਿਲਾਂ ਤਾਂ ਕੁਝ ਦੱਸਣ ਤੋਂ ਇਨਕਾਰ ਕਰਦੇ ਨੇ ਕਿ ਅਸੀਂ ਦੱਸ ਦਾਂਗੇ ਜੀ, ਕੋਈ ਨਹੀਂ ਪਤਾ ਲੱਗ ਜੂ। ਪਰ ਬਾਅਦ ਦੇ ਵਿੱਚ ਉਹ ਕਹਿੰਦੇ ਨੇ ਕਿ IT act 2000 ਦੀ ਧਾਰਾ 67 ਦੇ ਤਹਿਤ ਤੁਹਾਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਜਾਂਦਾ। ਜਾਂਦੇ ਜਾਂਦੇ ਕਹਿੰਦੇ ਨੇ, ਕਹਿੰਦੇ ਠੀਕ ਆ ਜੀ, ਹੁਣ ਤੁਹਾਨੂੰ ਪਤਾ ਲੱਗ ਗਿਆ, ਚਲੋ ਹੁਣ ਚੱਲੀਏ, ਤੇ ਉਦੋਂ ਲੈ ਜਾਂਦੇ ਨੇ। ਹਾਲਾਂਕਿ ਉਹ ਰਹਿੰਦੇ ਮੁਹਾਲੀ ਦੇ ਵਿੱਚ ਨੇ, ਪਰ ਪਟਿਆਲੇ ਆਪਣੇ ਭਰਾ ਦੇ ਘਰ ਦੇ ਵਿੱਚ ਗਏ ਹੁੰਦੇ ਨੇ। ਹੁਣ ਇੱਥੇ ਗੱਲ ਇਹ ਦੱਸਦੀ ਹੈ ਕਿ ਜਿਹੜੀ ਹੁਣ ਦੀ ਜੇਕਰ ਅੱਜ ਦੀ ਗੱਲ ਕਰਾਂ ਤਾਂ ਹਿੰਦੁਸਤਾਨ ਟਾਈਮਜ਼ ਦੀ ਜਿਹੜੀ ਖਬਰ ਆ ਤੇ ਜਿਹੜਾ ਕੱਲ ਬਿਆਨ ਪੁਲਿਸ ਤੇ ਆਏ ਨੇ, ਉਹ ਦੋਨੋਂ ਵੱਖ ਨੇ। ਜਿਹੜੀ ਹਿੰਦੁਸਤਾਨ ਟਾਈਮਜ਼ ਦੀ ਖਬਰ ਆ ਉਹ ਕਹਿੰਦੀ ਆ ਕਿ ਅੰਡਰ ਸੈਕਸ਼ਨ 196 ਤੇ 299 ਦੇ ਤਹਿਤ, ਅੰਡਰ ਸੈਕਸ਼ਨ 196 ਤੇ 299 ਦੇ ਤਹਿਤ ਜਿਹੜੀ ਗ੍ਰਿਫਤਾਰੀ ਹੋਈ ਆ। ਪਰ ਇੱਥੇ ਇੱਕ ਗੱਲ ਦੇਖੋ, ਪੁਲਿਸ ਕੀ ਕਹਿੰਦੀ ਆ? ਪੁਲਿਸ ਕਹਿੰਦੀ ਆ ਕਿ IT act 2000 ਦੀ ਧਾਰਾ 67 ਦੇ ਤਹਿਤ ਗ੍ਰਿਫਤਾਰੀ ਹੋਈ ਆ। ਪਰ ਹੁਣ ਹਿੰਦੁਸਤਾਨ ਟਾਈਮਜ਼ ਦੀ ਖਬਰ ਇਹ ਕਹਿੰਦੀ ਹੈ ਕਿ ਅੰਡਰ ਸੈਕਸ਼ਨ 196 ਤੇ 299 ਦੇ ਤਹਿਤ ਗ੍ਰਿਫਤਾਰੀ ਹੋਈ ਆ। ਉਹ ਕਹਿੰਦੇ ਨੇ ਕਿ ਹਿੰਦੂ ਧਾਰਮਿਕ ਭਾਵਨਾਵਾਂ ਨੂੰ ਜਿਹੜੇ ਹੈਗੇ ਨੇ ਉਹਨਾਂ ਨੂੰ ਠੇਸ ਪਹੁੰਚਾਈ ਆ ਇਹਨਾਂ ਨੇ। ਇਹਨਾਂ ਦੇ ਬੋਲ ਕੁਛ ਇੱਦਾਂ ਨੇ ਕਿ ਕਿਸੇ ਇੱਕ ਸ਼ਾਇਦ ਜੈਨ ਨੇ ਕੋਈ, ਉਹਨਾਂ ਦੁਆਰਾ ਜਿਹੜੀ ਹੈਗੇ ਆ ਕੰਪਲੇਂਟ ਦਿੱਤੀ ਗਈ ਆ, ਉਸ ਦੇ ਉੱਪਰ ਜਿਹੜਾ ਹੈਗਾ ਇਹ ਪਰਚਾ ਦਰਜ ਹੁੰਦਾ ਹੈ, ਉਸ ਦੇ ਤਹਿਤ ਇਹਨਾਂ ਦੀ ਗ੍ਰਿਫਤਾਰੀ ਹੁੰਦੀ ਆ। ਪਰ ਵੱਡਾ ਸਵਾਲ ਇਹ ਆ, ਜਿਸ ਤਰ੍ਹਾਂ ਦੇ ਨਾਲ ਮਾਲਵਿੰਦਰ ਮਾਲੀ ਹੋਰਾਂ ਦੀ ਗ੍ਰਿਫਤਾਰੀ ਹੁੰਦੀ ਆ, ਜਿਸ ਤਰ੍ਹਾਂ ਦੇ ਨਾਲ ਪੁਲਿਸ ਜਾਂਦੀ ਆ, ਕਿ ਮਾਲਵਿੰਦਰ ਮਾਲੀ ਨੇ ਐਡਾ ਕੋਈ ਕ੍ਰਾਈਮ ਕੀਤਾ?
ਕੀ ਮਾਲਵਿੰਦਰ ਮਾਲੀ ਨੇ ਕਿਸੇ ਤਰ੍ਹਾਂ ਦਾ ਕਤਲ ਕਰਤਾ? ਕੀ ਮਾਲਵਿੰਦਰ ਮਾਲੀ ਨੇ ਜਿਹੜਾ ਹੈਗਾ ਉਹ ਚਿੱਟਾ ਵੇਚਦਾ ਮਾਲਵਿੰਦਰ ਮਾਲੀ ਫੜਿਆ ਗਿਆ? ਆਖਿਰ ਉਹਨਾਂ ਨੇ ਐਸਾ ਕੀਤਾ ਕੀ ਆ? ਠੀਕ ਆ, ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਐਦਾਂ ਦਾ ਕੋਈ ਕ੍ਰਾਈਮ ਉਹਨਾਂ ਦੇ ਵੱਲੋਂ ਕੀਤਾ ਗਿਆ ਤਾਂ ਉਹਨਾਂ ਨੂੰ ਪਹਿਲਾਂ ਨੋਟਿਸ ਦਿੱਤਾ ਜਾਂਦਾ, ਉਹਨਾਂ ਨੂੰ ਪੁਲਿਸ ਬੁਲਾ ਵੀ ਸਕਦੀ ਸੀ, ਗੱਲਬਾਤ ਵੀ ਕੀਤੀ ਜਾ ਸਕਦੀ, ਪਰ ਇਸ ਤਰ੍ਹਾਂ ਦੇ ਨਾਲ ਰੇਡ ਕਰਨੀ ਕਿ ਜਿਸ ਤਰ੍ਹਾਂ ਦੇ ਨਾਲ ਕੋਈ ਬਹੁਤ ਵੱਡਾ ਖੁੰਖਾਰ ਗੈਂਗਸਟਰ ਹੋਵੇ, ਬਹੁਤ ਵੱਡਾ ਜਿਹੜਾ ਹੈਗਾ ਅਪਰਾਧ ਕੀਤਾ ਹੋਵੇ, ਇਸ ਤਰ੍ਹਾਂ ਦੇ ਨਾਲ ਜਾ ਕੇ ਉਹਨਾਂ ਨੂੰ ਦਬੋਚਿਆ ਜਾਂਦਾ ਹੈ ਸ਼ਾਮ ਦੇ 8:30 ਵਜੇ, ਉਹ ਵੀ ਉੱਥੋਂ ਨਹੀਂ ਜਿੱਥੇ ਉਹਨਾਂ ਦੀ ਰਿਹਾਇਸ਼ ਹੁੰਦੀ ਆ, ਉਹ ਵੀ ਪਟਿਆਲੇ ਦੇ ਵਿੱਚ ਉਹਨਾਂ ਦੇ ਭਰਾ ਦੇ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਦਬੋਚਿਆ ਜਾਂਦਾ ਆ। ਹੁਣ ਕੀ ਇੱਥੇ ਮੰਨ ਕੇ ਚੱਲੀਏ ਕਿ ਆਜ਼ਾਦ ਬੋਲਣ ਵਾਲਿਆਂ ਦੀ ਸੰਘੀ ਸਰਕਾਰ ਘੁੱਟ ਰਹੀ ਆ, ਜਾਂ ਇਹ ਮੰਨੀਏ ਕਿ ਮਾਲਵਿੰਦਰ ਮਾਲੀ ਤੋਂ ਹੁਣ ਜਿਹੜਾ ਆਮ ਆਦਮੀ ਪਾਰਟੀ ਨੂੰ ਡਰ ਹੋ ਗਿਆ ਕਿਸੇ ਗੱਲ ਦਾ, ਉਹ ਡਰ ਕਿਹੜੀ ਗੱਲ ਦਾ ਆ? ਮੈਂ ਇੱਕ ਗੱਲ ਹੋਰ ਇੱਥੇ ਅੰਮ੍ਰਿਤ ਸੋਚ ਕੇ ਚੱਲਦਾ, ਐਡੇ ਸੀਨੀਅਰ ਪੱਤਰਕਾਰ ਹੋਣ, ਨਵਜੋਤ ਸਿੰਘ ਸਿੱਧੂ ਦੇ ਸਲਾਹਕਾਰ ਹੋਣ, ਤੁਹਾਨੂੰ ਲੱਗਦਾ ਕਿ ਕਿਸੇ ਵੀ ਧਰਮ ਦੇ ਬਾਰੇ ਦੇ ਵਿੱਚ ਉਹ ਇਸ ਤਰ੍ਹਾਂ ਬੋਲਣਗੇ ਜਾਂ ਜਿਸ ਤਰ੍ਹਾਂ ਦੇ ਨਾਲ ਪੇਸ਼ ਕੀਤਾ ਗਿਆ ਜਾਂ ਜੋ ਚੀਜ਼ਾਂ ਕਹੀਆਂ ਜਾ ਰਹੀਆਂ ਨੇ? ਹਾਲਾਂਕਿ ਇੱਕ ਹੋਰ ਵੀ ਗੱਲ ਆ, ਜਿਹੜਾ ਪਰਿਵਾਰ ਸੀ, ਪਰਿਵਾਰ ਇਹ ਕਹਿੰਦਾ ਸੀ ਕਿ ਉਹਨਾਂ ਦੀ ਗ੍ਰਿਫਤਾਰੀ ਤੋਂ 12-13 ਘੰਟਿਆਂ ਤੱਕ ਵੀ ਸਾਨੂੰ ਕਿਸੇ ਤਰ੍ਹਾਂ ਦੀ ਕੋਈ FIR ਜਿਹੜੀ ਆ ਉਹ ਸਾਡੇ ਹੱਥ ਦੇ ਵਿੱਚ ਨਹੀਂ ਆਈ। ਇਹ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਹਿੰਦੁਸਤਾਨ ਟਾਈਮਜ਼ ਦੀ ਖਬਰ ਆ, ਉਹਦੇ ਵਿੱਚ ਕਿਹਾ ਗਿਆ ਕਿ ਭਾਈ ਅੰਡਰ ਸੈਕਸ਼ਨ 196 ਤੇ 299 ਦੇ ਤਹਿਤ ਪਰਚਾ ਦਰਜ ਹੋਇਆ। ਹੁਣ ਇਹਨੂੰ ਕੀ ਮੰਨ ਕੇ ਚੱਲੀਏ? ਜਦੋਂ ਕਿਸੇ ਤੁਹਾਡੇ ਆਪਣੇ ਲੀਡਰ ਦੀ ਗ੍ਰਿਫਤਾਰੀ ਜਿਹੜੀ ਆ ਉਹ ਹੁੰਦੀ ਆ ਤਾਂ ਉਦੋਂ ਤੁਸੀਂ ਕਹਿ ਦਿੰਦੇ ਹੋ ਕਿ ਲੋਕਤੰਤਰ ਦੀ ਹੱਤਿਆ, ਪਰ ਜੋ ਕੁਝ ਤੁਸੀਂ ਪੰਜਾਬ ਦੇ ਵਿੱਚ ਕਰ ਰਹੇ ਹੋ, ਜਿਸ ਤਰ੍ਹਾਂ ਦੇ ਨਾਲ ਆਮ ਲੋਕਾਂ ਦੀ ਸੰਘੀ ਕੁੱਟੀ ਜਾ ਰਹੀ ਹੈ, ਜਿਸ ਤਰ੍ਹਾਂ ਦੇ ਨਾਲ ਪੱਤਰਕਾਰ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਇਹ ਲੋਕਤੰਤਰ ਦੀ ਹੱਤਿਆ ਨਹੀਂ? ਇਹ ਲੋਕਤੰਤਰ ਦੀ ਹੱਤਿਆ ਨਹੀਂ ਤਾਂ ਫਿਰ ਇਹ ਹੋਰ ਕੀ ਆ? ਕਿਸ ਤਰ੍ਹਾਂ ਦੀ ਕਿੜ ਮਾਲਵਿੰਦਰ ਮਾਲੀ ਦੇ ਨਾਲ ਕੱਢੀ ਆ? ਆਖਰ ਸਭ ਖੁੱਲ੍ਹ ਕੇ ਸਾਹਮਣੇ ਤਾਂ ਆਵੇ ਨਾ। ਜੇਕਰ ਇਹ ਸੈਕਸ਼ਨ ਜਿਹੜੇ ਹੁਣ ਹਿੰਦੁਸਤਾਨ ਟਾਈਮਜ਼ ਦੀ ਖਬਰ ਜਿਹੜੀ ਹੈਗੀ ਆ ਉਹ ਕਹਿੰਦੀ ਆ, ਤਾਂ ਜਦੋਂ ਕੱਲ੍ਹ ਤੁਹਾਡੇ ਪੁਲਿਸ ਆਉਂਦੀ ਆ ਤਾਂ ਪੁਲਿਸ ਪਰ IT act 2000 ਦੀ ਧਾਰਾ 67 ਦੇ ਤਹਿਤ ਗੱਲ ਕਿਉਂ ਕਰਦੀ ਆ? ਜਾਂ ਫਿਰ ਉਦੋਂ ਹਜੇ ਪਤਾ ਨਹੀਂ ਸੀ ਕਿ ਕਿਹੜੀ ਧਾਰਾ ਭਾਈ ਲਾਵਾਂਗੇ ਜਾਂ ਪਰਚਾ ਕਿਹੜੀ ਧਾਰਾ ਦੇ ਤਹਿਤ ਦਰਜ ਕਰਾਂਗੇ, ਕਿਹੜੀ ਕਿਸ ਅਧੀਨ ਜਿਹੜਾ ਹੈਗਾ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਾਂਗੇ। ਵੱਖ-ਵੱਖ ਪਾਰਟੀਆਂ ਦੇ ਵੱਲੋਂ, ਚਾਹੇ ਸੁਖਪਾਲ ਸਿੰਘ ਖਹਿਰਾ ਹੋਣ, ਚਾਹੇ ਮੈਂਬਰ ਆਫ ਪਾਰਲੀਮੈਂਟ ਧਰਮਵੀਰ ਗਾਂਧੀ ਹੋਣ, ਉਹਨਾਂ ਦੇ ਵੱਲੋਂ ਵੀ ਇਸ ਚੀਜ਼ ਦੀ ਨਿਖੇਧੀ ਕੀਤੀ ਗਈ ਆ। ਇਹ ਸਰਾਸਰ ਜਿਹੜੀ ਹੈਗੀ ਆ ਉਹ ਲੋਕਤੰਤਰ ਦੀ ਹੱਤਿਆ ਜਿਹੜੇ ਬੋਲਦੇ ਨੇ, ਕਿਉਂਕਿ ਚੰਦਕੂ ਚੈਨਲ, ਚੰਦਕੂ ਪੱਤਰਕਾਰ ਐਸੇ ਬਚੇ ਨੇ ਜਿਹੜੇ ਸ਼ੀਸ਼ਾ ਦਿਖਾਉਂਦੇ ਨੇ। ਕਦੇ ਵੀ ਪੱਤਰਕਾਰ ਉਹ ਨਹੀਂ ਹੁੰਦਾ ਜਿਹੜਾ ਸਰਕਾਰ ਦੀ ਵਾਹ ਵਾਹੀ ਕਰੇ, ਜਿਹੜਾ ਸਰਕਾਰ ਦੀਆਂ ਐਡਾਂ, ਸਰਕਾਰ ਦੇ ਇਸ਼ਤਿਹਾਰ ਚਲਾਵੇ। ਪੱਤਰਕਾਰ ਅਸਲ ਦੇ ਵਿੱਚ ਉਹ ਹੁੰਦਾ ਜਿਹੜਾ ਸਰਕਾਰ ਦੇ ਜਿੱਥੇ ਵੀ ਕੁਝ ਗਲਤ ਹੋ ਰਿਹਾ ਉਸ ਨੂੰ ਸਰਕਾਰ ਨੂੰ ਸ਼ੀਸ਼ਾ ਦਿਖਾਵੇ, ਉਹ ਕੰਮ ਦੱਸੇ ਉਹ ਕਿ ਭਾਈ ਆਹ ਤੁਸੀਂ ਇੱਥੇ ਆਹ ਕਰ ਰਹੇ ਹੋ, ਜਾਂ ਜਿੱਥੇ ਵੀ ਸਰਕਾਰ ਕਿਤੇ ਆਪਦੇ ਕੀਤੇ ਵਾਅਦਿਆਂ ਤੋਂ ਥਿੜਕਦੀ ਹੋਵੇ ਉੱਥੇ ਯਾਦ ਕਰਵਾਵੇ ਤੇ ਆਮ ਲੋਕਾਂ ਦੀ ਗੱਲ ਸਰਕਾਰ ਤੱਕ ਪਹੁੰਚਾਵੇ। ਹੁਣ ਜੇਕਰ ਆਮ ਲੋਕਾਂ ਦੀ ਗੱਲ ਸਰਕਾਰ ਤੱਕ ਪਹੁੰਚਾਉਣ ਵਾਲਿਆਂ ਦੀਆਂ ਇਹ ਇਉਂ ਹੀ ਸੰਘੀਆਂ ਘੁੱਟਣ ਲੱਗ ਗਏ, ਇਹ ਇਉਂ ਹੀ ਉਹਨਾਂ ਦੇ ਪਰਚੇ ਪਾ ਪਾ ਉਹਨਾਂ ਨੂੰ ਅੰਦਰ ਸੁੱਟਣ ਲੱਗ ਗਏ, ਤਾਂ ਫਿਰ ਕਿਹੜਾ ਕਰੂਗਾ ਗੱਲ? ਕਿਹੜਾ ਖੜੂਗਾ ਆਮ ਲੋਕਾਂ ਦੇ ਹੱਕ ਦੇ ਵਿੱਚ? ਤੁਸੀਂ ਤਾਂ ਆਪਣੇ ਆਪ ਨੂੰ ਆਮ ਲੋਕਾਂ ਦੀ ਸਰਕਾਰ ਕਹਿੰਦੇ ਹੋ ਨਾ ਕਿ ਅਸੀਂ ਆਮ ਲੋਕਾਂ ਦੀ ਸਰਕਾਰ ਹਾਂ, ਤੇ ਜੇ ਆਮ ਲੋਕਾਂ ਦੀ ਸਰਕਾਰ ਆ, ਫਿਰ ਹੁਣ ਆਮ ਲੋਕਾਂ ਦੇ ਹੱਕ ਦੇ ਵਿੱਚ ਬੋਲਣ ਨੂੰ ਭਾਈ ਤੁਸੀਂ ਸੁੱਟੀ ਕਿਉਂ ਜਾਂਦੇ ਹੋ ਜੇਲ੍ਹਾਂ ਦੇ ਵਿੱਚ? ਵੱਡੀ ਗੱਲ ਇੱਕ ਹੋਰ ਆ ਨਾ, ਠੀਕ ਆ, ਜੇਕਰ ਮਤਲਬ ਤੁਹਾਨੂੰ ਲੱਗਦਾ ਕਿ ਉਹ ਤੁਹਾਡੇ ਖਿਲਾਫ ਬੋਲੇ ਨੇ ਜਾਂ ਕਿਸ ਤਰ੍ਹਾਂ ਵੀ ਕੀਤਾ ਹੋ ਸਕਦਾ ਤੁਹਾਡੇ ਖਿਲਾਫ ਬੋਲਣ, ਤੁਹਾਨੂੰ ਲੱਗਦਾ ਆ ਕਿ ਸਰਕਾਰ ਦੀ ਖਿਲਾਫਤ ਕਰਦੇ ਨੇ, ਤਾਂ ਨੋਟਿਸ ਦਿੱਤਾ ਜਾ ਸਕਦਾ ਹੈ। ਜੇ ਤੁਹਾਨੂੰ ਲੱਗਦਾ ਉਹ ਗਲਤ ਨੇ, ਉਹਨੂੰ ਨੋਟਿਸ ਦਿੱਤਾ ਜਾ ਸਕਦਾ ਭਾਈ ਤੁਸੀਂ ਇੱਥੇ ਗਲਤ ਹੋ। ਇਹ ਕਿੱਧਰ ਦੀ ਗੱਲ ਆ ਕਿ ਭਾਈ ਸਿੱਧਾ ਹੀ ਆ ਕੇ ਤੁਸੀਂ ਰੇਡ ਕਰਦੇ ਹੋ, ਰੇਡ ਕਰਕੇ ਉਹਨੂੰ ਚੁੱਕ ਕੇ ਲੈ ਜਾਂਦੇ ਹੋ। ਤੇ ਇੱਕ ਗੱਲ ਹੋਰ ਵੀ ਆ, ਜਿੱਡੀ ਮੁਸਤੈਦੀ ਤੁਸੀਂ ਮਾਲਵਿੰਦਰ ਮਾਲੀ ਦੀ ਗ੍ਰਿਫਤਾਰੀ ਤੇ ਦਿਖਾ ਰਹੇ ਹੋ ਨਾ, ਜੇ ਐਡੀ ਮੁਸਤੈਦੀ ਗੈਂਗਸਟਰਾਂ ਨੂੰ ਫੜਨ ਤੇ ਦਿਖਾਈ ਹੁੰਦੀ ਆ, ਅੱਜ ਪੰਜਾਬ ਦੇ ਵਿੱਚ ਕ੍ਰਾਈਮ ਬੰਦ ਹੁੰਦਾ। ਜੇ ਐਡੀ ਮੁਸਤੈਦੀ ਤੁਸੀਂ ਚਿੱਟਾ ਬੰਦ ਕਰਨ ਤੇ ਦਿਖਾਈ ਹੁੰਦੀ ਨਾ, ਤਾਂ ਅੱਜ ਮਾਵਾਂ ਦੇ ਪੁੱਤ ਨਾ ਮਰ ਰਹੇ ਹੁੰਦੇ। ਤੇ ਜੇ ਐਡੀ ਮੁਸਤੈਦੀ ਤੁਸੀਂ ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰਨ ਤੇ ਦਿਖਾਈ ਹੁੰਦੀ ਨਾ, ਤੇ ਅੱਜ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਹੁੰਦਾ। ਗੈਂਗਸਟਰ ਤਾਂ ਬੈਠੇ ਆ, ਗੈਂਗਸਟਰ ਸ਼ਰੇਆਮ ਘੁੰਮਦੇ ਆ, ਗੈਂਗਸਟਰ ਸ਼ਰੇਆਮ ਗੋਲੀਆਂ ਮਾਰ ਦਿੰਦੇ ਆ, ਉੱਥੇ ਫਿਰ ਤੁਹਾਡੀ ਮੁਸਤੈਦੀ ਕਿੱਥੇ ਜਾਂਦੀ ਹੈ ਜੀ? ਉੱਥੇ ਤੁਹਾਡਾ ਕਾਨੂੰਨ ਜਿਹੜਾ ਹੈਗਾ ਉਹ ਕਿੱਥੇ ਜਾਂਦਾ ਜੀ? ਇਹ ਤਾਂ ਦੱਸੋ ਨਾ ਕਿ ਉੱਥੇ ਫਿਰ ਮਤਲਬ ਵੱਖੋ ਵੱਖ ਪੜਾਅ ਕਿਉਂ ਨੇ, ਵੱਖੋ ਵੱਖ ਪਹਿਲੂ ਕਿਉਂ ਨੇ? ਕਿ ਆਮ ਲੋਕਾਂ ਦੇ ਲਈ ਕਾਨੂੰਨ ਹੋਰ ਆ, ਗੈਂਗਸਟਰਾਂ ਦੇ ਲਈ ਕਾਨੂੰਨ ਹੋਰ ਆ, ਕਿ ਆਮ ਲੋਕਾਂ ਦੇ ਲਈ ਕਾਨੂੰਨ ਹੋਰ ਆ, ਇੱਥੇ ਚਿੱਟਾ ਤਸਕਰਾਂ ਦੇ ਲਈ ਕਾਨੂੰਨ ਹੋਰ ਆ? ਸਾਨੂੰ ਤਾਂ ਇਹੀ ਲੱਗਦਾ, ਕਿਉਂਕਿ ਜੇਕਰ ਇੱਕੋ ਜਿਹਾ ਕਾਨੂੰਨ ਹੁੰਦਾ ਤਾਂ ਜਿਹੜੇ ਗੈਂਗਸਟਰ ਜੇਲ੍ਹਾਂ ਦੇ ਵਿੱਚੋਂ ਬੈਠੇ interview ਦਿੰਦੇ ਆ, ਤੁਹਾਡੇ ਤੋਂ ਉਹਨਾਂ 'ਤੇ ਤਾਂ ਕਾਰਵਾਈ ਹੋਈ ਨਹੀਂ। ਇੱਥੇ ਬੈਠੇ Malvinder Singh Mali ਵਰਗੇ ਜਿਹੜੇ ਪੱਤਰਕਾਰ ਨੇ, ਜਿਹੜੇ ਸੱਚ ਦੀ ਗੱਲ ਕਰਦੇ ਨੇ, ਹੱਕ ਦੇ ਵਿੱਚ ਖੜਦੇ ਨੇ, ਉਹਨੂੰ ਝਟਪਟ ਤੁਸੀਂ ਆ ਕੇ ਚੱਕ ਲੈਂਦੇ ਹੋ। ਇਹ ਗੱਲ ਕਿੱਧਰ ਦੀ ਆ? ਕੀ ਮੰਨੀਏ, ਕੀ ਮੰਨੀਏ? ਆਮ ਲੋਕਾਂ ਦੀ ਵਾਕਿਆ ਦੇ ਵਿੱਚ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਦੇ ਉੱਪਰ ਵੱਡੇ ਸਵਾਲ ਇੱਥੇ ਖੜੇ ਹੁੰਦੇ ਨੇ। ਜਿਸ ਤਰ੍ਹਾਂ ਤੁਸੀਂ ਕੱਲ੍ਹ ਜਾਂਦੇ ਹੋ ਯਾਰ, ਪੁਲਿਸ ਦੀ ਤੇ ਜਿਹੜੀ ਹੁਣ ਰਿਪੋਰਟ ਆਈ ਆ, ਇਹਨਾਂ ਦੋਹਾਂ ਦੀ ਪਹਿਲੇ ਗੱਲ ਤਾਂ ਵਾਰਤਾਲਾਪ ਹੀ ਨਹੀਂ ਮਿਲ ਰਹੀ। ਤੁਸੀਂ ਕੀ ਕਹਿ ਰਹੇ ਹੋ, ਇਹਦੇ ਵਿੱਚ ਕਿਹੜੇ ਅੰਡਰ ਸੈਕਸ਼ਨ ਦੇ ਤਹਿਤ ਆਇਆ? ਤੇ ਫਿਰ ਇਹ ਆ, ਚਲੋ ਠੀਕ ਆ, ਤੁਸੀਂ ਅਕਿਊਜ਼ਡ ਨੇ ਉਹਨਾਂ ਨੂੰ ਨਾ ਦੱਸੋ, ਉਹਨਾਂ ਦੇ ਪਰਿਵਾਰ ਨੂੰ ਤਾਂ ਹੱਕ ਹੈਗਾ ਨਾ ਪੁੱਛਣ ਦਾ ਕਿ ਕਿਹੜੀ ਧਾਰਾ ਦੇ ਤਹਿਤ ਪਰਚਾ ਹੋਇਆ। FIR ਪੜ੍ਹਨ ਦਾ ਉਹਨਾਂ ਦੇ ਪਰਿਵਾਰ ਨੂੰ ਤਾਂ ਹੱਕ ਹੈਗਾ ਨਾ ਕਿ ਭਾਈ FIR ਦੇ ਵਿੱਚ ਕੀ ਲਿਖਿਆ ਹੋਇਆ। ਜਾਂ ਫਿਰ ਤੁਸੀਂ ਆਪਣੇ ਹਿਸਾਬ ਦੇ ਨਾਲ ਇਹ ਜਿਹੜੇ ਹੈਗੇ ਅਧਿਕਾਰ ਵੀ ਉਹਨਾਂ ਤੋਂ ਖੋਹ ਲਏ। ਤਾਂ ਹੁਣ ਇੱਥੇ ਗੱਲ ਆ ਕਿ ਜੇਕਰ ਤੁਹਾਡੇ ਆਪਣੇ ਤੇ ਕੁਝ ਹੁੰਦਾ ਆ, ਤੁਹਾਡੀ ਆਪਣੀ ਪਾਰਟੀ ਤੇ ਕੁਝ ਹੁੰਦਾ, ਤਾਂ ਉਹ ਲੋਕਤੰਤਰ ਦੀ ਹੱਤਿਆ ਹੋ ਜਾਂਦੀ ਆ। ਪਰ ਜੇਕਰ ਇੱਥੇ ਕਿਸੇ ਤੇ ਵੀ ਤੁਸੀਂ ਪੰਜਾਬ ਦੇ ਵਿੱਚ ਹਰ ਕਿਸੇ ਤੇ ਵੀ ਕਰੋ, ਉਹ ਤੁਹਾਡੀ ਮਨਮਰਜ਼ੀ ਆ। ਚਾਹੇ ਕੋਈ ਲੀਡਰ ਹੋਵੇ, ਉਹਨੂੰ ਜਦੋਂ ਜੀ ਕਰਦਾ ਚੱਕ ਲਓ, ਚਾਹੇ ਕੋਈ ਪੱਤਰਕਾਰ ਹੋਵੇ ਜਿਹੜੀ ਤੁਹਾਡੀ ਬੋਲੀ ਨਹੀਂ ਬੋਲਦਾ, ਤੁਹਾਡੇ ਹੱਕ 'ਚ ਨਹੀਂ ਬੋਲਦਾ, ਉਹਨੂੰ ਚੱਕ ਲਓ। ਇਹ ਇਨਸਾਫ ਕਿੱਧਰ ਦਾ ਹੈ?